ਹਾਂਜੀ, ਕਨੇਡਾ ਆ ਰਹੇ ਹੋ ਮਿੱਤਰੋ, ਤੇ ਆ ਕੁਝ ਗੱਲਾਂ ਮੇਰੀਆਂ ਸੁਣ ਲਿਓ ਫਟਾਫਟ, ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ ਤੇ ਅੱਗੇ ਸ਼ੇਅਰ ਵੀ ਕਰ ਦਿਓ ਜੇ ਵਧੀਆ ਲੱਗੇ, ਇਨਫੋਰਮੇਟਿਵ ਲੱਗੇ, ਤੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਹਿਲੀ ਤੇ ਗੱਲ, ਕਨੇਡਾ ਆ ਰਹੇ ਹੋ ਤਾਂ ਕੋਸ਼ਿਸ਼ ਕਰੋ ਅੱਜ ਦੀ ਡੇਟ 'ਚ ਪਲੱਸ 2 ਕਰਕੇ ਨਾ ਆਓ। ਮੈਂ ਆਪਣੇ ਵੀਡੀਓਜ਼ 'ਚ ਕਹਿ ਕਹਿ ਕੇ ਥੱਕ ਗਿਆ, ਬਟ ਫਿਰ ਵੀ ਕੁਝ ਲੋਕਾਂ ਨੂੰ ਨਹੀਂ ਸਮਝ ਲੱਗਦੀ ਤੇ ਮੈਂ ਸੋਚਿਆ ਵੀ ਇੱਕ ਵਾਰੀ ਫਿਰ ਤੋਂ ਸਮਝਾ ਦੇਵਾਂ ਤੇ ਦੱਸ ਦੇਵਾਂ, ਕੀ ਪਤਾ ਕਿਸੇ ਦੇ ਪੱਲੇ ਪੈ ਜਾਵੇ। ਪਲੱਸ 2 ਤੋਂ ਬਾਅਦ ਆਵੋਗੇ, ਗ੍ਰੈਜੂਏਟ ਹੋ ਕੇ ਆਵੋਗੇ ਇੰਡੀਆ ਤੋਂ, ਉਹਦੇ ਐਕਸਟਰਾ ਕੁਝ ਪੁਆਇੰਟ ਮਿਲਣਗੇ, ਜਿੰਨਾ ਇੱਥੇ ਕੱਲ੍ਹ ਨੂੰ ਪੀਆਰ ਹੋਣ 'ਚ ਸੌਖਾ ਹੋਊਗਾ ਤੁਹਾਨੂੰ, ਤੁਹਾਡੇ ਲਈ ਈਜ਼ੀ ਹੋਊਗਾ। ਪਲੱਸ 2 ਕਰਕੇ ਆਉਂਗੇ, ਇੱਥੇ ਧੱਕੇ ਖਾਣੇ ਪੈਣਗੇ ਤੇ ਤੁਹਾਨੂੰ ਪੀਆਰ ਦੇ ਵਿੱਚ ਬੜੇ ਮੁਸ਼ਕਲ ਆਵੇਗੀ, ਤੁਹਾਨੂੰ ਪੁਆਇੰਟ ਨਹੀਂ ਮਿਲਣੇ। ਜਿਹੜੇ ਗ੍ਰੈਜੂਏਟ ਹੋ ਕੇ ਆਉਂਦੇ, ਉਹਨਾਂ ਨੂੰ ਐਕਸਟਰਾ ਪੁਆਇੰਟ ਮਿਲਦੇ ਆ, ਸੋਚੋ। ਸੋ ਕੋਸ਼ਿਸ਼ ਕਰੋ 1.5-2 ਸਾਲ ਦਾ ਉੱਥੇ ਕੋਈ ਵਧੀਆ ਡਿਪਲੋਮਾ ਜਾਂ ਕੁਝ ਕਰਕੇ ਆਵੋ, ਉੱਥੋਂ ਤੁਹਾਨੂੰ ਐਕਸਟਰਾ ਪੁਆਇੰਟ ਮਿਲਣਗੇ, ਇੱਥੇ ਥੋੜ੍ਹਾ ਬੈਨੀਫਿਟ ਹੋਊਗਾ ਉਸ ਚੀਜ਼ ਦਾ। ਜੇ ਤੁਸੀਂ ਪਲੱਸ 2 ਦੇ ਵਿੱਚ ਕਮਰਸ ਕੀਤੀ ਆ ਤਾਂ ਕੋਈ ਵੀ ਪ੍ਰੋਗਰਾਮ ਇੱਥੇ ਲੈ ਲਿਓ, ਪਰ ਬਿਜ਼ਨਸ ਮੈਨੇਜਮੈਂਟ, ਜਨਰਲ ਬਿਜ਼ਨਸ, ਆਹ ਪ੍ਰੋਗਰਾਮ ਨਹੀਂ ਲੈਣੇ ਹੈਗੇ, ਜਾਂ ਪ੍ਰੋਜੈਕਟ ਮੈਨੇਜਮੈਂਟ ਇੱਦਾਂ ਦੇ। ਉਸ ਤੋਂ ਵਧੀਆ ਜੇ ਕੋਈ ਪ੍ਰੋਗਰਾਮ ਤੁਸੀਂ ਲੈਣਾ ਹੈ, ਜੇ ਤੁਸੀਂ ਕੀਤੀ ਹੋਈ ਕਮਰਸ, ਤਾਂ ਉਹ ਮੈਂ ਤੁਹਾਨੂੰ ਸੁਜੈਸਟ ਕਰਾਂਗਾ ਬਿਜ਼ਨਸ ਅਕਾਊਂਟਿੰਗ, ਉਹ 100 ਗੁਣਾ ਬੈਟਰ ਕੋਰਸ ਆ। ਸੋ ਇਹ ਗਲਤੀ ਨਾ ਕਰਿਓ, ਜਿਨ੍ਹਾਂ ਨੇ ਕਮਰਸ ਕੀਤੀ ਮੈਨੂੰ ਪੁੱਛਦੇ ਵੀ ਕਿਹੜਾ ਕੋਰਸ ਲਈਏ, ਮੈਨੇਜਮੈਂਟ ਦੇ ਰਿਲੇਟਡ ਕੋਈ ਨਾ ਲਿਓ ਹੈਗਾ, ਕੋਰਸ ਨਹੀਂ ਵਧੀਆ ਹੈਗੇ ਐਕਚੁਅਲ ਦੇ ਵਿੱਚ। ਲੈਣਾ ਤਾਂ ਬਿਜ਼ਨਸ ਅਕਾਊਂਟਿੰਗ ਲੈ ਲਓ, ਇਹਦੇ ਨਾਲੋਂ ਕਿੰਨੇ ਗੁਣਾ ਬੈਟਰ ਕੋਰਸ ਆ ਤੇ ਵਧੀਆ ਕੋਰਸ ਆ, ਮਾਰਕੀਟ 'ਚ ਉਹਦੀ ਵੈਲਿਊ ਵੀ ਹੈਗੀ ਆ। Always choose degree over diploma. Degree ਨੂੰ ਪਹਿਲਾਂ ਚੂਜ਼ ਕਰੋ, ਪਹਿਲਾਂ ਪ੍ਰੈਫਰੈਂਸ ਦਿਓ ਡਿਪਲੋਮੇ ਤੋਂ। ਡਿਗਰੀ ਕੀਤੀ ਹੋਊਗੀ, ਮਾਰਕੀਟ 'ਚ ਵੈਲਿਊ ਆ ਉਹਦੀ। ਡਿਪਲੋਮਾ ਕਰੋਗੇ, ਛੇਤੀ ਤੁਹਾਨੂੰ ਫੀਲਡ ਜੌਬ ਨਹੀਂ ਮਿਲਣੀ, ਠੀਕ ਆ, ਤੇ ਤੁਹਾਨੂੰ ਉਹਦਾ ਕੋਈ ਫਾਇਦਾ ਨਹੀਂ ਹੋਣਾ। ਉਹੀ ਦੋ ਸੈਮ ਹੋਰ ਲਾ ਕੇ ਜੇ ਤੁਸੀਂ ਡਿਗਰੀ ਕਰ ਸਕਦੇ ਹੋ, ਮੈਂ ਇਹ ਨਹੀਂ ਕਹਿੰਦਾ ਕਰੋ, ਜੇ ਕਰ ਸਕਦੇ ਹੋ ਤਾਂ ਜ਼ਰੂਰ ਡਿਗਰੀ ਕਰੋ। ਜੇਕਰ ਤੁਸੀਂ ਡਿਗਰੀ ਲੈ ਕੇ ਜੌਬ ਲੱਭਣ ਜਾਓਗੇ ਨਾ, ਤਾਂ ਤੁਹਾਨੂੰ ਛੇਤੀ ਲੱਭੂਗੀ as compare to diploma. Last point and mistake ਜਿਹੜੀ ਤੁਸੀਂ ਨਹੀਂ ਕਰਨੀ ਹੈਗੀ, ਇੰਸਟੈਡ ਆਫ ਤੁਸੀਂ ਫੁੱਲ ਫੁੱਲ ਟਾਈਮ ਕਰੋ ਕੰਮ, ਜਦੋਂ ਤੁਸੀਂ ਆਪਣਾ ਸਟੱਡੀ ਪਰਮਿਟ ਤੇ ਹੋ, ਉਹੀ ਟਾਈਮ ਨੂੰ ਯੂਟੀਲਾਈਜ਼ ਕਰੋ ਕੋਈ ਸਕਿੱਲ ਬਿਲਡ ਕਰਨ, ਜੋ ਤੁਹਾਨੂੰ ਇੱਕ ਵਧੀਆ ਫਿਊਚਰ ਦੇ ਵਿੱਚ ਇਨਕਮ ਅਰਨ ਕਰਕੇ ਦੇਵੇ, ਸਾਈਡ ਇਨਕਮ ਅਰਨ ਕਰਕੇ ਦੇਵੇ। ਨਾ ਕਿ ਉਹ ਟਾਈਮ ਨੂੰ ਤੁਸੀਂ ਫੁੱਲ ਫੁੱਲ ਟਾਈਮ ਆਪਣੀ ਔਡ ਜੌਬ ਨੂੰ ਜਾਂ ਪਾਰਟ ਟਾਈਮ ਜੌਬ ਨੂੰ ਦਵੋ ਹੈਗਾ, ਜਿਹੜਾ ਤੁਸੀਂ ਕਰ ਰਹੇ ਕਿ ਕੈਸ਼ ਤੇ ਕੰਮ ਲੱਭੋ, ਉੱਧਰ ਨਹੀਂ। ਉਹੀ ਜਿਹੜਾ ਟਾਈਮ ਬਚੂਗਾ ਨਾ ਫ੍ਰੀ ਟਾਈਮ, ਉਹਦੇ ਕੋਈ ਸਕਿੱਲ ਡਿਵੈਲਪ ਕਰੋ ਜਿਹੜਾ ਤੁਹਾਨੂੰ ਪੈਸੇ ਕਮਾ ਕੇ ਦੇਵੇ ਫਿਊਚਰ ਦੇ ਵਿੱਚ, ਤੁਹਾਡਾ ਫਿਊਚਰ ਬ੍ਰਾਈਟ ਕਰੇ, ਤੁਹਾਡੀ ਸਾਈਡ ਹਸਲ ਬਣਾ ਕੇ ਦੇਵੇ, ਕੁਝ ਪੈਸੇ ਚਾਰ ਫਿਊਚਰ ਦੇ ਵਿੱਚ ਤੁਹਾਨੂੰ ਬਣਾ ਕੇ ਦੇਵੇ ਉਹ ਜੌਬ। ਉੱਧਰ ਆਪਣਾ ਧਿਆਨ ਦਿਓ ਹੈਗਾ ਜੋ ਤੁਸੀਂ ਸਟੱਡੀ ਪਰਮਿਟ ਤੇ ਹੋਵੋਗੇ। ਜ਼ਿਆਦੀਆਂ ਐਡਵਾਈਸ ਨਹੀਂ ਮੈਂ ਦਿੱਤੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ, ਬਟ ਜਿੰਨੀਆਂ ਵੀ ਦਿੱਤੀਆਂ ਵੈਲਿਊਏਬਲ ਦਿੱਤੀਆਂ ਆ, ਮੈਨੂੰ ਇੰਨੀ ਗੱਲ ਦਾ ਪਤਾ ਆ। ਇਹ ਮੇਰਾ ਐਕਸਪੀਰੀਅੰਸ, ਜਿੰਨਾ ਕੁ ਵੀ ਟਾਈਮ ਮੈਨੂੰ ਕੈਨੇਡਾ 'ਚ ਹੋਇਆ, ਮੈਂ ਆਪਣੇ ਐਕਸਪੀਰੀਅੰਸ ਦੇ ਬੇਸ ਤੇ ਤੁਹਾਨੂੰ ਐਡਵਾਈਸ ਸ਼ੇਅਰ ਕੀਤੀ ਆ। ਵੀਡੀਓ ਇਨਫੋਰਮੇਟਿਵ ਲੱਗੀ ਹੋਵੇ ਨਾ, ਬਸ ਸ਼ੇਅਰ ਕਰ ਦਿਓ ਅੱਗੇ, that's it. ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇੰਨੇ 'ਚ ਹੀ ਤੁਹਾਡਾ ਭਰਾ ਖੁਸ਼ ਆ, ਇੰਨੇ 'ਚ ਮੈਨੂੰ ਲੱਗਦਾ ਵੀ ਹਾਂ ਮੈਂ ਕੁਝ ਕਰ ਰਿਹਾ, ਠੀਕ ਆ। ਬਾਕੀ ਜਲਦੀ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।